ਪੈਚ ਮੈਂ ਤੁਹਾਨੂੰ ਬਹੁਤ ਇੰਪੋਰਟੈਂਟ ਗੱਲ ਦੱਸਣ ਲੱਗਿਆ ਕਿ ਜਿਹੜੇ ਵੀ ਦਰਸ਼ਕ ਦੇਖ ਰਹੇ ਆ, ਉਹ ਘਰ ਬੈਠ ਕੇ ਹੀ ਆਪਣੀਆਂ ਬੱਚਿਆਂ ਦੀਆਂ ਅੱਖਾਂ ਚੈੱਕ ਕਰ ਸਕਦੇ ਆ।
ਘਰ ਬੈਠ ਕੇ ਚੈੱਕ ਹੋ ਸਕਦੀ ਲਾਈਕ? ਸਮਝਾਓ। ਦੱਸੋ ਸਰ।
ਬਟ ਜਿਹਦੀ ਇੱਕ ਅੱਖ ਕਮਜ਼ੋਰ ਹੁੰਦੀ ਆ, ਉਹ ਪਤਾ ਨਹੀਂ ਲੱਗਦੇ। ਉਹ ਅਸੀਂ ਕਿੱਦਾਂ ਟੈਸਟ ਕਰਨਾ? ਸਪੋਜ਼ ਕਰੋ ਤੁਸੀਂ ਟੀਵੀ ਦਿਖਾ ਰਹੇ ਹੋ ਬੱਚੇ ਨੂੰ, ਤੁਸੀਂ ਪਿੱਛੇ ਦੀ ਆ ਕੇ ਜਾਂ ਹਲਕਾ ਜਿਹਾ ਉਹਦੀ ਇਸ ਅੱਖ ਦੇ ਉੱਤੇ ਹੱਥ ਰੱਖ ਲਓ। ਸਪੋਜ਼ ਕਰੋ ਉਹ ਇਸ ਅੱਖ ਚੋਂ ਦੇਖ ਰਿਹਾ, ਇਹ ਅੱਖ ਉਹਦੀ ਲੇਜ਼ੀ ਆ, ਉਹ ਚੋਂ ਘੱਟ ਦਿਖਦਾ, ਤਾਂ ਤੁਹਾਡਾ ਹੱਥ ਇਸ ਤਰ੍ਹਾਂ ਕਰੇਗਾ, ਕਿਉਂਕਿ ਉਹ ਦੇਖਣ ਦੀ ਕੋਸ਼ਿਸ਼ ਕਰੇਗਾ ਕਿ ਇਸ ਅੱਖ ਚੋਂ ਤਾਂ ਮੈਨੂੰ ਦਿਖ ਨਹੀਂ ਰਿਹਾ। ਫਿਰ ਜਿਹੜੀ ਅੱਖ ਤੁਸੀਂ ਹੱਥ ਰੱਖਿਆ, ਉਹ ਸਾਈਡ ਤੇ ਕਰੇਗਾ, ਕਿਉਂਕਿ ਜਿਹੜੀ ਨਾਰਮਲ ਅੱਖ ਸੀ ਜਿਹਨਾਂ ਉਹ ਦੇਖ ਰਿਹਾ ਸੀਗਾ, ਉਹ ਉਹਦੇ ਉੱਤੇ ਤੁਸੀਂ ਹੱਥ ਰੱਖਤਾ, ਉਹ ਉਹਦੀ ਜਿਹੜੀ ਵਿਜ਼ਨ ਸੀ ਉਹ ਖਤਮ ਹੋ ਗਈ। ਫਿਰ ਦੂਸਰੀ ਅੱਖ ਨਾਲ ਹੱਥ ਰੱਖੇਗਾ, ਜਦੋਂ ਇਦਾਂ ਕਰੂਗੀ, ਉਹ ਫਿਰ ਠੀਕ ਠੀਕ ਦੇਖੇਗਾ ਕਿਉਂਕਿ ਉਹ 'ਚੋਂ ਉਹਨੂੰ ਦਿਖ ਰਿਹਾ ਸੀਗਾ। ਤੁਸੀਂ ਗੱਲ ਸਮਝ ਗਏ?
ਬਿਲਕੁਲ।
ਹਾਂ, ਤੇ ਇਸ ਤਰੀਕੇ ਦੇ ਨਾਲ ਤੁਸੀਂ ਬੱਚਿਆਂ ਦੇ, ਜਦੋਂ ਬੱਚੇ ਟੀਵੀ ਦੇਖਦੇ ਆ, ਉਹਨਾਂ ਦੇ ਇੱਕ ਹੱਥ ਰੱਖ ਕੇ ਉਹਨਾਂ ਨੂੰ ਕਹੋ ਵੀ ਤੈਨੂੰ ਸਾਰਾ ਦਿਖਦਾ ਹੈ ਨੀਚੇ, ਤੈਨੂੰ ਕਾਰਟੂਨ ਜੋ ਵੀ ਉਹ ਦੇਖ ਰਿਹਾ ਹੈ ਜਾਂ ਕੋਈ ਅਕਸ਼ਰ ਨੀਚੇ ਆ ਰਹੇ ਹਨ ਤੇ ਤੋਂ ਪੜ੍ਹ ਹੋ ਰਹੇ ਹਨ। ਜੇ ਉਹ 10 ਫੁੱਟ ਤੋਂ ਦੇਖ ਰਿਹਾ ਹੈ, 10-12 ਫੁੱਟ ਤੋਂ ਜਿੰਨਾ ਵੀ ਟੀਵੀ ਲੱਗਿਆ ਹੈ, ਤਾਂ ਅਸੀਂ ਮੰਨ ਕੇ ਚੱਲਦੇ ਹਾਂ ਵੀ ਇਹ ਬੱਚਾ ਜਿਹੜਾ ਹੈ ਇਹ ਨਾਰਮਲ ਹੀ ਹੋਵੇਗਾ। ਬਟ ਜੇ ਉਹ ਇਸ ਤਰ੍ਹਾਂ ਕਰਦਾ ਹੈ, ਤੁਹਾਡਾ ਹੱਥ ਚੱਕ ਕੇ ਸਾਈਡ ਤੇ ਕਰਦਾ ਹੈ, ਜਾਂ ਉਹ ਇਰੀਟੇਬਲ ਹੁੰਦਾ ਹੈ ਕਿ ਮੇਰੀ ਅੱਖ ਤੁਸੀਂ ਆਹ ਜਿਹੜੀ ਬੰਦ ਕੀਤੀ ਹੋਈ ਹੈ, ਇਹਨੂੰ ਜਲਦੀ ਖੋਲੋ, ਤਾਂ ਇਹਦਾ ਮਤਲਬ ਉਹ ਬੱਚਾ ਜਿਹੜਾ ਹੈ ਉਹ ਲੇਜ਼ੀ ਆਈ ਦਾ ਪੇਸ਼ੈਂਟ ਹੋ ਸਕਦਾ ਹੈ। ਉਹਨੂੰ ਜਲਦੀ ਹੀ ਆਪਣੇ ਜੋ ਹੈ ਉਹ ਦਿਖਾਉਣਾ ਚਾਹੀਦਾ ਹੈ।